ਹੈਲੋ ਫਰੈਂਡਸ, ਗੁੱਡ ਆਫਟਰਨੂਨ ਹੈ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਮੈਂ ਲਾਈ ਵੀ ਬਾਲਾਂ ਨੂੰ ਮਹਿੰਦੀ। ਇਹ ਮੇਰੇ ਬਾਲਾਂ ਨੂੰ ਕਿਆ ਲੱਗ ਗਿਆ ਬਾਈ? ਇਹ ਲੱਗ ਗਿਆ ਧਾਗਾ, ਧਾਗਾ ਲੱਗ ਗਿਆ। और फिलहाल बच्चे मेरे गए हुए हैं स्कूल, आने वाले हैं क्योंकि दोपहर हो गया। ਅੱਜ ਮੇਰੀ ਵੀਡੀਓ ਦੁਪਹਿਰ ਤੋਂ ਸਟਾਰਟ ਹੈ। ਔਰ ਅੱਜ ਨਾ ਸਾਡਾ ਲਿਓ ਬਿਮਾਰ ਹੋ ਗਿਆ ਥਾ। ਲਿਓ ਨੂੰ ਪਤਾ ਨਹੀਂ ਕਿਆ ਹੋ ਗਿਆ ਥਾ। ਲਿਓ ਨੇ ਨਾ ਭਰਿੰਡ ਲੜ ਗਈ ਲਿਓ ਕੀ ਜੀਭ ਪਰ, ਔਰ ਇੰਨਾ ਬੁਰਾ ਹਾਲ ਹੋਇਆ ਨਾ ਲਿਓ ਕਾ, ਬਹੁਤ ਜ਼ਿਆਦਾ। ਫਿਰ ਸਵੇਰੇ ਸਵੇਰੇ, ਹੁਣ ਫਰਕ ਹੈ, ਅਸੀਂ ਦਵਾਈ ਦਈ ਹੈ ਨਾ ਲਿਓ ਨੂੰ। ਔਰ ਲਿਓ ਨੂੰ ਲੂਜ਼ ਮੋਸ਼ਨ ਬਹੁਤ ਜ਼ਿਆਦਾ ਲੱਗੇ, ਪੋਟੀਆਂ, ਉਲਟੀਆਂ, ਕਿਉਂਕਿ ਭਰਿੰਡ ਲੜ ਗਈ ਤੀ ਨਾ, ਮੈਡੀਸਿਨ ਵੀ ਦਈ ਹੈ, ਤੋ ਲਿਓ ਨੂੰ ਫਰਕ ਹੈ, ਲੇਕਿਨ ਪਿਆ ਬੇਚਾਰਾ ਇਸੀ ਤਰ੍ਹਾਂ ਉਦਾਸ ਜਾ ਲਿਓ। ਤੋ ਫਿਲਹਾਲ ਹੁਣ ਫਰਕ ਹੈ ਲਿਓ ਨੂੰ। ਔਰ ਜੋਤ ਐਂਡ ਰੂਪ ਗਈਆਂ ਵੀ ਆ ਸਕੂਲ, ਆਉਣ ਵਾਲੀਆਂ, ਉਹ ਵੀ ਲਿਓ ਨੂੰ ਦੇਖੂੰਗੀਆਂ। ਸਵੇਰੇ ਜੋਤ ਐਂਡ ਰੂਪ ਨਾ ਇੰਨਾ ਰੋਣ ਲੱਗ ਗਈਆਂ ਦੋਨੋਂ ਜਣੀਆਂ, ਕਹਿੰਦੀ, "ਹਾਏ ਮੰਮੀ, ਲਿਓ ਨੂੰ ਕਿਆ ਹੋ ਗਿਆ, ਲਿਓ ਮਰ ਗਿਆ, ਲਿਓ ਇਹ ਹੈ ਉਹ ਹੈ।" ਫਿਰ ਮੈਂ ਚੁੱਪ ਕਰਾਈਆਂ ਬੜੀ ਮੁਸ਼ਕਲ ਨਾਲ। ਚਲੋ ਜੀ, ਫਿਲਹਾਲ ਆਪਾਂ ਬਣਾਈਏ ਰੋਟੀ, ਕਿਉਂਕਿ ਰੋਟੀ ਦਾ ਵੀ ਟਾਈਮ ਹੋ ਗਿਆ। ਬੱਚੇ ਆਣੇ ਵਾਲੇ ਆ ਸਕੂਲ ਮਾ ਤੇ ਬੱਚੇ ਵੀ ਆਉਣ ਵਾਲੇ ਆ। ਇੱਕ ਧੁੱਪ ਬੜੀ ਤੇਜ਼ ਹੈ ਅੱਜ। ਕੱਲ੍ਹ ਅਚਾਨਕ ਹੀ ਮੀਂਹ ਉਤਰਿਆ ਆ, ਹੁਣ ਦੇਖੋ ਧੁੱਪ ਕਿੰਨੀ ਤੇਜ਼ ਹੈ। ਲਿਓ ਨਾ। ਉਹ ਆ ਗਿਆ। ਮੈਂ ਤਾਂ ਝੂਠ ਬੋਲ ਰਹੀ ਥੀ, ਮੈਂ ਲਿਓ ਠੀਕ ਨਹੀਂ ਹੋਇਆ, ਦੌੜ ਵੀ ਆਇਆ। ਮੈਂ ਝੂਠਿਆਂ ਨੂੰ ਕਹਿਣ ਲੱਗੀ ਥੀ ਵੀ ਲਿਓ ਇਹ ਵੀ ਦਿਲ ਲੱਗਿਆ ਜੋ ਤਾਂ ਸਵੇਰ ਦਾ ਨਿਟਾਲ ਹੋ ਕੇ ਪਿਆ, ਤੁਹਾਨੂੰ ਦੇਖ ਕੇ ਹਿੱਲਿਆ ਮਾੜਾ ਜਿਹਾ। ਉਹ ਐ ਵੀ ਦਵਾਈ ਦਈ ਵੀ ਐ ਇਸ ਨੂੰ, ਫਰਕ ਹੈ, ਹਵਾ ਮਾ ਰੱਖਿਆ ਵਾ ਮन्ने। ਤੁਹਾਨੂੰ ਦੇਖ ਕੇ ਹੀ ਖੜਾ ਹੋਇਆ ਓ ਇਹ ਜੀ ਲੱਗਿਆ ਇਸਕਾ ਜੋਤ। ਇਹ ਸਵੇਰ ਕਾ ਨਿਟਾਲ ਹੋ ਕੇ ਪਿਆ ਹੈ, ਮਤਲਬ ਠੀਕ ਹੈ ਹੂੰ। ਹੈਂ? ਕੋਈ ਨਾ, ਮੈਂ ਪਾਪਾ ਨੂੰ ਕਹਿ ਦਾਂਗੀ, ਪਵਾ ਲਿਆਏਂਗੇ ਨਵੀਂ। ਬਿਮਾਰ ਤਾਂ ਹੈ ਹੀ, ਇਸ ਨੂੰ ਦੇ ਦੀ ਜੋਤ। ਦੇਖੀ ਦੀਦੀ ਕੇ ਗੋਦੀ में किस तरह आ गया। ये बीमार हो रहा था ना लियो, तन्ने भी मिलेगा, मिलेगा, मिलेगा। दे दे जो, थोड़ी देर उसी ने दे दे पहला। ले, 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 आजा, उठ जा, उठ बाबा, तू ही ले पहला, ले ले।
ਰਹਿਣ ਦੇ, ਵੀ ਠੀਕ ਹੋਇਆ ਕੁਛ ਨਾ। ਹਾਂ ਯਾਰ।
ਉਹਨੂੰ ਬਿਮਾਰ ਥਾ ਨਾ, ਮਾੜੇ ਜਿਹੇ ਬਿਸਕੁਟ ਖਾਏ ਹੈ ਇਸਨੇ, ਆਰਾਮ ਲੈ ਕੇ ਕੋਈ ਹੋਰ ਚੀਜ਼ ਦੇ ਦੀ ਇਸਨੂੰ ਹਲਕੀ ਜੀ। ਦਹੀਂ ਵੀ ਨਹੀਂ ਖਾਈ। ਉਹ ਐ ਵੀ ਦਵਾਈ ਖਾ ਲਈ ਥੀ, ਪੋਟੀਆਂ ਬਹੁਤ ਕਰੀ ਇਸਨੇ, ਫਿਰ ਲੂਜ਼ ਮੋਸ਼ਨ ਕੀ ਦਵਾਈ ਦਈ ਮन्ने, ਫਿਰ ਉਸ ਤੇ ਫਰਕ ਹੈ, ਪਾਪਾ ਦੇ ਗਏ ਤੇ ਇਸਨੂੰ। ਮੁੜ ਕੇ ਨਹੀਂ ਆਈ ਇਸਕੀ ਜਦ ਇਸਨੂੰ ਦਵਾਈ ਦਈ ਹੈ।
ਭਰਿੰਡ ਕਰਕਾ ਹੋ ਗਿਆ ਨਾ।
ਭਰਿੰਡੇ ਲੜੀ ਹੈ ਇਸਕੇ।
ਵਹੀ ਨਿਊ ਲੱਗ ਰਿਹਾ ਥਾ ਸਵੇਰੇ ਖਤਮ ਹੋਇਆ।
ਖਤਮ ਹੈ ਇੱਕਦਮ, ਫਿਰ ਭਰਿੰਡ ਕਾ ਜ਼ਹਿਰ ਪਤਾ ਕਿੰਨਾ ਹੋਆ।
ਠੀਕ ਆ।
<laughs>
ਮੈਂ ਖਿਲਾ ਦੀ ਔਰ ਦੀਦੀ, ਓਏ ਦੀਦੀ।
ये क्या खाएगा?
ਦੀਦੀ, ਗੋਦੀ में रख दो मेरे।
<laughs> गोदी में रख दो।
पेपर तो पूछे नहीं।
पेपर कैसा होया?
ਵਧੀਆ ਹੋਇਆ।
ਵਧੀਆ ਕਿ ਮਸਤ ਹੈ ਨਾ?
ਵਧੀਆ ਹੋਇਆ।
ਰੂਪ, ਤੇਰਾ ਪੇਪਰ कैसा ਹੋਇਆ?
ਤੇ ਪੇਪਰ ਆ ਰਹੇ, ਉਸ ਹਿਸਾਬ से तो ਵਧੀਆ ਹੋਇਆ।
ਬਾਹਰ ਤੇ ਆਇਆ ਤਾ ਸਾਰਾ?
ਨਾ, ਆਵਾ तो स्कूल में नहीं आ।
ਬੁੱਕ ਮਤੇ ਆਇਆ?
बुक में ते आवा ओ, पर ना बुक के अंदर ना इतने क्वेश्चन हुआ नहीं, नहीं पता भी कौन सा है चैप्टर, तो बस पढ़ कर जावा ने भी आया मैंने लिखा मैं जाकर।
ਠੀਕ ਹੈ।
ਵਧੀਆ ਹੋਇਆ।
तो लो जी, ਬੱਚੇ ਆ ਗਏ। ਬੱਚਿਆਂ ਨੂੰ ਦੇਖ ਕੇ ਲੂਈ ਕਾ ਜੀ ਲੱਗਿਆ, ਲਿਓ ਕਾ ਸੌਰੀ। ਔਰ ਮੈਂ ਵੀ ਸਿਰ ਨਹਾਣਾ, ਮਹਿੰਦੀ ਲਾਈ ਵੀ ਵਾਲਾਂ ਨੂੰ। ਫਿਲਹਾਲ ਬੱਚਿਆਂ ਨੂੰ ਪਹਿਲਾਂ ਰੋਟੀ ਪਾਣੀ ਦਵਾਂ, ਹਨਾ?
ਲੱਗ ਗਈ ਤੀ।
ਹਾਂ, ਲਿਓ ਬਿਮਾਰ ਹੋ ਗਿਆ ਤਾਂ ਅੱਜ।
ਮੰਮੀ, ਹੱਥ ਲਾਓ, ਹੱਥ।
ਨਾ ਪੁੱਤ।
ਲਿਆਓ, ਲਿਆਓ।
ਮੈਂ ਸ਼ੂਜ਼ ਰੱਖਿਆ ਵਾਂ ਦੀਦੀ ਕੇ। ਬੱਚਿਆਂ ਨੂੰ ਦੇਖ ਕੇ ਨਾ ਲਿਓ ਕਾ ਵੀ ਜੀ ਲੱਗ ਗਿਆ। ਅੱਜ ਦਾ ਨਾ ਵਲੋਗ ਕਾ ਸਾਰਾ ਕਬਾੜਾ ਬਣਿਆ ਪਿਆ ਔਰ ਮੈਂ ਨਹਾਈ ਆ ਹੁਣ ਸਿਰ, ਕਿਉਂਕਿ ਮਹਿੰਦੀ ਲਾਈ ਵੀ ਤੀ, ਜਸਟ ਸਿਰ ਨਹਾ ਕੇ ਬਾਹਰ ਨਿਕਲੀ ਹੈ। ਔਰ ਤੁਸੀਂ ਦੇਖੋ ਹੁਣ 2 ਦਿਨਾਂ ਕੀ, ਕੱਲ ਕੀ ਵੀਡੀਓ ਹੈ Roop and Jot ਕੀ, ਤੁਸੀਂ ਉਹ ਦੇਖੋ ਹੁਣ ਜਾ ਕੇ। ਔਰ ਚਲੋ ਦੇਖਦੇ ਹਾਂ ਹੁਣ Roop and Jot ਕੀ ਵੀਡੀਓ। ਫਿਲਹਾਲ ਫਿਰ ਮਿਲਦੇ ਹਾਂ ਆਪਾਂ।
ਤਾਂ ਇਡਲੀ ਸਾਂਬਰ ਜੋਤ ਨੇ ਔਰ ਰੂਪ ਨੇ ਥੋੜਾ ਕਰਿਆ ਟੇਸਟ, ਇਹਨਾਂ ਨੇ ਕਦੀ ਖਾਈ ਨਹੀਂ ਹੈ। ਔਰ ਅਸੀਂ ਆ ਗਏ ਦੂਰਾ ਬਰੋਲਾ ਲੈਣ ਇਡਲੀ ਡੋਸਾ। ਹੋ ਗਿਆ ਤੇ ਬੈਗ ਤੀਨ ਠੀਕ ਆ ਭਾਈ। ये है बंदे का मसाला डोसा जो जेके की दुकान पर खड़ रहा है बेचारा। पहले रेवाड़ी रोड पर था, अब उधर ते बस स्टैंड ਕੰਨੀ ਤੇ ਆ ਰਹੇ ਆ ਰੈਵਾਲੀ ਰੋਡ ਪਾ, ਤੇ ਆ ਗਿਆ ਮਸਾਲਾ ਡੋਸਾ ਮਹਾਲਕਸ਼ਮੀ ਵਾਲੇ। यहाँ ਮਿਲਦਾ ਨਹੀਂ ਤਾਂ ਹੁਣੀ ਲੱਗਿਆ ਹੈ ਬੰਦਾ ਕਰਨ, ਵਧੀਆ ਚੱਲ ਰਿਹਾ ਇਹਦਾ ਸਿਸਟਮ। ਜੋਤ ਹਰ ਰੂਪ ਲੱਗੀ ਵੀ ਆ ਉੱਥੇ ਖਾਣ ਇਡਲੀ ਸਾਂਬਰ। ਤਾਂ ਹੁਣ ਰਜਿੰਦਰ ਜੋਗਾ ਵੀ ਲੈ ਕੇ ਜਾਏਂਗੇ। ਇਹ ਇੱਧਰ ਬੱਸ ਆ ਗਈ। ਹਾਂ।
हम तो एक और चीज लेंगे।
क्या?
आलू का।
ਉਹ ਨਹੀਂ, ਮਸਾਲਾ ਡੋਸਾ ਲੈ ਲਿਆ। ਉਹ ਦੇਖ, ਇਹ ਰੇਟ ਲਿਸਟ ਆ ਬੰਦੇ ਕੀ, ਕਹਿੰਦਾ 70 ਰੁਪਏ ਦਾ ਮਸਾਲਾ ਡੋਸਾ, ਬਟਰ ਡੋਸਾ, ਸਾਂਬਰ, ਪਨੀਰ ਮਸਾਲਾ, ਬਟਰ ਮਸਾਲਾ। ਚਲੋ ਜੀ, ਇਸ ਨੂੰ ਖਾਣੇ ਵਾਸਤੇ ਸਾਨੂੰ ਜੇਕੇ ਇਲੈਕਟ੍ਰੋਨਿਕ ਦੇ ਸਾਹਮਣੇ ਆਉਣਾ ਪਊਗਾ, ਰੈਵਾਲੀ ਰੋਡ ਵਾ। ਇਹ ਬਰਵਾਲੇ ਤੇ ਆਈ ਆ ਸਾਰੀ ਸੜਕ।
ਸ਼ਾਮ ਦੇ ਵੱਜ ਗਏ ਆ ਜੀ 7:45 ਔਰ ਅਸੀਂ ਖਾ ਰਹੇ ਹਾਂ ਜੀ ਸਾਂਬਰ ਇਡਲੀ।
ਨਹੀਂ।
हाँ।
डोसा।
डोसा, इडली नहीं, सॉरी, डोसा, सांभर और डोसा। ये है सांभर, नारियल की चटनी एंड मिर्च वाली सॉस और ये पे अपना डोसा, मसाला डोसा।
मसाला डोसा ले आया।
मसाला डोसा। और फिलहाल रूपेंजल भी खा रही है।
पनीर।
कैसा लगा रूपेंजल?
डोसा।
और मैं खा रही हूँ थोड़े से चावल अपने।
कैसे लगे रूपेंजल?
ओपिनियन दे बड़े।
कैसा लग्या?
रूप, वो कैसी लगी थी तुम्हें?
बढ़िया।
क्या नाम उसका?
ਜੋਤ ਨੇ ਸਭ ਤੋਂ ਬੜੀ ਪਲੇਟ ਲਈ ਹੈ।
हाँ, इडली सांभर।
ਜੋਤ ਨੇ ਸਾਰੀ ਚੀਜ਼ ਜ਼ਿਆਦਾ ਲਈ ਹੈ ਕਿਉਂਕਿ ਜੋਤ ਨੂੰ ਬਹੁਤ ਜ਼ਿਆਦਾ ਪਸੰਦ ਹੈ, ਇਸ ਕਰਕੇ।
हाँ, इडली सांभर कैसी लगी थी जोत?
कैसी लगी थी?
इडली सांभर।
ठीक थी।
कढ़ी चौल।
कढ़ी चौल।
क्या?
वो खाया ना मैंने इडली सांभर।
ਤਾਂ ਫਿਲਹਾਲ ਰੂਪ ਐਂਡ ਜੋਤ ਕੀ ਵੀਡੀਓ ਤੁਸੀਂ ਦੇਖ ਲਈ ਹੈ, ਹਨਾ? ਤੇ ਮਿਲਦੇ ਆ ਜੀ ਹੁਣ ਆਪਾਂ ਨੈਕਸਟ ਵਲੋਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਪਰ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਵੀਡੀਓ ਨੂੰ, ਹਨਾ? ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ, ਤਾਂ ਹੀ ਮਜ਼ਾ ਆਉਂਦਾ ਵੀਡੀਓ ਦੇਖਣ ਦਾ। ਔਰ ਫਿਲਹਾਲ ਮੇਰੇ ਬੱਚਿਆਂ ਕੇ ਹੋ ਰਹੇ ਆ ਜੀ ਪੇਪਰ। ਅੱਜ ਇਹਨਾਂ ਦਾ ਪੇਪਰ ਤਾਂ ਇੱਕ ਦਾ ਪੰਜਾਬੀ ਦਾ, ਇੱਕ ਦਾ ਹਿੰਦੀ ਦਾ, ਔਰ ਕੱਲ੍ਹ ਕੀ ਛੁੱਟੀ ਹੈ। ਪਰਸੋਂ ਨੂੰ ਮੇਰੇ ਬੱਚਿਆਂ ਦਾ ਪੇਪਰ ਹੈ। ਇੱਕ ਦਾ ਸਾਇੰਸ ਦਾ ਹੈ ਬੜੇ ਵਾਲੀ ਦਾ, ਔਰ ਛੋਟੀ ਦਾ ਹੈਗਾ ਹਿੰਦੀ ਦਾ। ਤੇ ਚਲੋ ਜੀ, ਵਲੋਗ ਦਾ ਕਰਦੇ ਹਾਂ ਆਪਾਂ ਐਂਡ। ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।